ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰੀਸੈਂਟਲੀ ਸਿੱਧੂ ਮੂਸੇਵਾਲੇ ਬਾਈ ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ ਅਤੇ ਉਸ ਪੋਸਟ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਦੇ ਹੋਲੋਗ੍ਰਾਮ ਸ਼ੋਅ ਯਾਨੀ ਕਿ ਵਰਲਡ ਟੂਰ ਦੀ ਅਨਾਉਂਸਮੈਂਟ ਕੀਤੀ ਗਈ ਹੈ, ਜੋ ਕਿ ਸਾਨੂੰ ਸਾਰਿਆਂ ਨੂੰ 2026 ਦੇ ਵਿੱਚ ਦੇਖਣ ਨੂੰ ਮਿਲੇਗਾ ਅਤੇ ਸਿੱਧੂ ਮੂਸੇਵਾਲਾ ਬਾਈ ਫਿਰ ਤੋਂ ਸਟੇਜਾਂ ਦੇ ਉੱਪਰ ਨਜ਼ਰ ਆਵੇਗਾ। ਅਤੇ ਦੋਸਤੋ, ਇਹ ਟੂਰ ਦੁਨੀਆ ਭਰ ਦੇ ਵਿੱਚ ਕੀਤਾ ਜਾਵੇਗਾ ਅਤੇ ਜਿੱਥੇ ਕਿ ਸਿੱਧੂ ਮੂਸੇਵਾਲੇ ਬਾਈ ਦੇ ਸਟੇਜ ਦੇ ਉੱਪਰ ਤੁਹਾਨੂੰ ਵੱਡੇ ਵੱਡੇ ਰੈਪਰ ਜੋ ਕਿ ਹਾਲੀਵੁੱਡ ਦੇ ਵਿੱਚ ਵੱਡਾ ਨਾਮ ਰੱਖਦੇ ਨੇ, ਉਹ ਵੀ ਤੁਹਾਨੂੰ ਸਟੇਜ ਦੇ ਉੱਪਰ ਸਿੱਧੂ ਮੂਸੇਵਾਲੇ ਬਾਈ ਦੇ ਨਾਲ ਕੋਲੈਬ ਕਰਦੇ ਨਜ਼ਰ ਆਉਣਗੇ, ਜਿਵੇਂ ਕਿ Drake, ਬਰਨਾ ਬੋਏ ਵਰਗੇ ਰੈਪਰ ਸਿੱਧੂ ਮੂਸੇਵਾਲੇ ਬਾਈ ਦੇ ਹੋਲੋਗ੍ਰਾਮ ਸ਼ੋਅ ਦੇ ਵਿੱਚ ਐਂਟਰੀ ਮਾਰ ਸਕਦੇ ਆ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੇ ਫੈਨਸ ਲਈ ਬਹੁਤ ਵੱਡੇ ਵੱਡੇ ਸਰਪ੍ਰਾਈਜ਼ ਹੋਣ ਵਾਲੇ ਨੇ ਇਸ ਹੋਲੋਗ੍ਰਾਮ ਸ਼ੋਅ ਦੇ ਉੱਪਰ। ਤਾਂ ਦੋਸਤੋ, ਹੁਣ ਸਿੱਧੂ ਮੂਸੇਵਾਲੇ ਬਾਈ ਦੇ ਫੈਨ ਪੇਜਾਂ ਦੇ ਵੱਲੋਂ ਕੁਝ ਪੋਸਟਾਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ ਆਪਣੇ ਪੇਜਾਂ ਦੇ ਉੱਪਰ ਅਤੇ ਸਿੱਧੂ ਮੂਸੇਵਾਲੇ ਬਾਈ ਦੇ ਫੈਨਾਂ ਦੇ ਵੱਲੋਂ ਉਹਨਾਂ ਨੂੰ ਚੈਲੰਜ ਕੀਤਾ ਜਾ ਰਿਹਾ ਹੈ, ਜੋ ਕਿ ਸਿੱਧੂ ਮੂਸੇਵਾਲੇ ਬਾਈ ਦੇ ਨਾਲ ਕਿਸੇ ਸਮੇਂ ਮੁਕਾਬਲਾ ਕਰਦੇ ਰਹੇ ਨੇ ਅਤੇ ਆਪਣੇ ਆਪ ਨੂੰ ਪੁਰਾਣੇ ਖੁੰਡ ਦੱਸਦੇ ਨੇ। ਅਤੇ ਦੋਸਤੋ, ਹੁਣ ਉਹਨਾਂ ਨੂੰ ਸਿੱਧੂ ਆਰਮੀ ਦੇ ਵੱਲੋਂ ਵੱਡੇ ਚੈਲੰਜ ਕੀਤੇ ਗਏ ਆ ਕਿ ਸਿੱਧੂ ਮੂਸੇਵਾਲੇ ਬਾਈ ਦੇ ਹੁਣ ਹੋਲੋਗ੍ਰਾਮ ਸ਼ੋਅ ਹੋਣਗੇ ਅਤੇ ਮੂਸਾ ਆਰਮੀ ਦੇ ਵੱਲੋਂ ਹੁਣ ਕਿਹਾ ਗਿਆ ਹੈ ਕਿ ਜਿਸ ਕਿਸੇ ਸਿੰਗਰ ਨੂੰ ਵੀ ਕੋਈ ਵੀ ਭੁਲੇਖਾ ਹੈ ਕਿ ਅਸੀਂ ਸਿੱਧੂ ਮੂਸੇਵਾਲੇ ਬਾਈ ਤੋਂ ਜ਼ਿਆਦਾ ਫੇਮਸ ਹਾਂ ਜਾਂ ਜ਼ਿਆਦਾ ਇਕੱਠ ਕਰ ਸਕਦੇ ਹਾਂ, ਤਾਂ ਉਹ ਸਿੱਧੂ ਮੂਸੇਵਾਲੇ ਬਾਈ ਦੇ ਉਹਨਾਂ ਹੋਲੋਗ੍ਰਾਮ ਸ਼ੋਆਂ ਦੇ ਬਰਾਬਰ ਆਪਣਾ ਆਪਣਾ ਸ਼ੋਅ ਰੱਖ ਲੈਣ, ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕੌਣ ਕਿੰਨੇ ਕੁ ਪਾਣੀ ਵਿੱਚ ਹੈ। ਤਾਂ ਦੋਸਤੋ, ਕਮੈਂਟ ਸੈਕਸ਼ਨਾਂ ਵਿੱਚ ਜ਼ਰੂਰ ਦੱਸਿਓ ਕਿ ਸਿੱਧੂ ਮੂਸੇਵਾਲੇ ਬਾਈ ਦੇ ਇਸ ਸ਼ੋਅ ਦੇ ਉੱਪਰ ਕਿੰਨਾ ਜ਼ਿਆਦਾ ਇਕੱਠ ਹੋ ਸਕਦਾ ਹੈ। ਅਤੇ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।